ਪੰਜਾਬੀਆਂ ਨੇ ਪੂਰੀ ਦੁਨੀਆ ਵਿੱਚ ਆਪਣੀ ਮਿਹਨਤ ਸਦਕਾ ਆਪਣੀ ਕਾਮਯਾਬੀ ਦੇ ਝੰਡੇ ਗੱਡੇ ਨੇ ਐਸੀ ਹੀ ਖੂਬਸੂਰਤ ਸੀਰਤ ਤੇ ਸੂਰਤ ਦੇ ਮਾਲਕ ਫੀਮੇਲ ਕਲਾਕਾਰ ਐਕਟਰ ਡਾਇਰੈਕਟਰ ਅਤੇ ਪ੍ਰੋਡਿਊਸਰ ਸੁਨੀਤਾ ਸਿੰਘ ਨਾਲ ਕੀਤੀ ਖਾਸ ਮੁਲਾਕਾਤ Punjab Global media ਦੇ ਚੀਫ ਐਡੀਟਰ Baldeep Singh ਅਤੇ ਸਹਾਇਕ ਸੁਧੀਰ ਕਸ਼ਬ ਦੇ ਨਾਲ। ਜਿੱਦਾਂ ਕਿ ਮਸ਼ਹੂਰ ਹਿੰਦੀ ਫਿਲਮਾਂ ਅਮੀਰ ਖਾਨ ਦੀ ਫਿਲਮ ਦੰਗਲ ਅਤੇ ਕਪਿਲ ਸ਼ਰਮਾ ਦੀ ਫਿਲਮ ਫਰੰਗੀ ਬਿਹਾਈਂਡ ਕੈਮਰਾ ਡਾਇਰੈਕਸ਼ਨ ਵੀ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, Punjab ਗਲੋਬਲ ਮੀਡੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ।
ਆਓ ਦੇਖਦੇ ਹਾਂ ਇਹ ਮੀਡੀਆ ਰਿਪੋਰਟ।
ਅਸੀਂ ਇਸ ਟਾਈਮ ਮੌਜੂਦ ਹਾਂ ਮੈਮ ਸੁਨੀਤਾ ਸਿੰਘ, ਜੋ ਕਿ ਬਾਲੀਵੁੱਡ, ਬਾਲੀਵੁੱਡ ਅਤੇ ਪੰਜਾਬੀ ਇੰਡਸਟਰੀ ਨੂੰ ਕਾਫੀ ਇਹਨਾਂ ਨੇ ਆਪਣਾ ਯੋਗਦਾਨ ਦਿੱਤਾ। ਕਰਦੇ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅਹ ਪਹਿਲਾਂ ਤਾਂ ਮੈਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਵਿੱਚ।
Thank you ਜੀ, thank you so much.
Ma'am, ਆਪਣੇ ਬਾਰੇ, ਆਪਣੀ ਲਾਈਫ ਦੀ ਜਰਨੀ ਬਾਰੇ ਦੱਸੋ ਕਿ ਅਹ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੰਡਸਟਰੀ ਦੇ ਵਿੱਚ ਔਰ ਕਿੱਦਾਂ ਦਾ ਤੁਹਾਨੂੰ ਫੀਲਡ ਮਿਲਦਾ ਹੈ?
ਫਿਲਮ ਇੰਡਸਟਰੀ ਬੇਸਿਕਲੀ ਮੈਂ ਦੋ ਹਜ਼ਾਰ ਅੱਠ ਚ ਦੋ ਹਜ਼ਾਰ ਅੱਠ, ਦੋ ਹਜ਼ਾਰ ਨੌਂ ਚ ਜੁਆਇਨ ਕੀਤੀ ਸੀ।
ਜੀ।
ਉਦੋਂ ਮੈਂ ਇੰਡੀਆ ਹੀ ਆਈ ਸੀ ਤੇ I think ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਚੌਵੀ, ਸੋ ਆਲਮੋਸਟ ਪੰਦਰਾਂ ਇਅਰਸ, ਹਾਂਜੀ, ਹੋ ਚੁੱਕੇ ਨੇ, ਹਾਂਜੀ।
ਤੇ ਮੈਮ, ਐਕਸਪੀਰੀਅੰਸ ਕਿੱਦਾਂ ਦਾ ਰਿਹਾ ਹੁਣ ਹੁਣ ਆਉਣ ਵਾਲੇ ਤੁਹਾਡੇ ਪ੍ਰੋਜੈਕਟ?
ਐਕਸਪੀਰੀਅੰਸ, ਦੇਖੋ, ਜਦੋਂ ਆਪਾਂ ਕਦੀ ਵੀ ਕਿਸੇ ਨਵੀਂ ਲਾਈਨ 'ਚ ਪੈਂਦੇ ਆ ਤਾਂ ਆਬਵੀਅਸਲੀ ਅਪ ਐਂਡ ਡਾਊਨ ਹੁੰਦੇ ਨੇ, ਚੰਗੇ ਵੀ ਹੁੰਦੇ, ਮਾੜੇ ਵੀ ਹੁੰਦੇ। ਮੇਰਾ ਬੇਸਿਕਲੀ ਜਿਹੜਾ ਬੈਕਗ੍ਰਾਉਂਡ ਸੀ ਉਹ ਐਡਵਰਟਾਈਜ਼ਿੰਗ ਫੀਲਡ ਤੇ ਪ੍ਰਿੰਟ ਮੀਡੀਆ ਸੀਗਾ, ਕਿਉਂਕਿ ਮਸਕਟ 'ਚ ਪੜ੍ਹਾਈ ਲਿਖਾਈ ਕੀਤੀ ਹੋਈ ਹੈ।
ਜੀ ਜੀ
ਸੋ ਮੈਨੂੰ ਕਦੀ, ਵੈਸੇ ਤਾਂ ਹਰ ਕੋਈ ਇਹੀ ਕਹਿੰਦਾ ਕਿ ਕਦੀ ਸੋਚਿਆ ਨਹੀਂ ਸੀ ਕਿ ਇਸ ਲਾਈਨ 'ਚ ਆਉਣਾ ਹੈ। ਮੇਰਾ ਵੀ ਇਹੀ ਹਿਸਾਬ ਕਿਤਾਬ ਹੈ, just it was just a coincident, ਕਿਉਂਕਿ ਇੱਕ ਸ਼ੂਟ ਦੇਖਦੇ ਟਾਈਮ ਇੰਟਰਸਟ ਤਾਂ ਪੂਰਾ ਸੀਗਾ ਤੇ ਬਸ ਅਹ, ਪੈ ਗਏ ਇਸ ਲਾਈਨ ਦੇ ਵਿੱਚ।
ਜੀ ਮੈਮ, ਤੁਸੀਂ ਇੱਕ ਚੀਜ਼ ਦੱਸਿਓ ਮੈਨੂੰ ਕਿ ਸਾਊਥ ਫਿਲਮਾਂ ਵੀ ਤੁਸੀਂ ਕੀਤੀਆਂ ਤੇ ਇਹ ਹਿੰਦੀ ਇੰਡਸਟਰੀ ਵਿੱਚ ਵੀ ਤੁਸੀਂ ਕੰਮ ਕੀਤਾ, ਜ਼ਿਆਦਾ ਬੈਸਟ ਸਾਊਥ ਜਾਂ ਹਿੰਦੀ ਇੰਡਸਟਰੀ?
ਹਾਂਜੀ। ਦੇਖੋ, ਆਪਾਂ ਨਾ ਇਹ ਨਹੀਂ ਕਹਿ ਸਕਦੇ ਕਿ ਸਾਊਥ ਬੈਸਟ ਹੈ, ਬਾਲੀਵੁੱਡ ਬੈਸਟ ਹੈ। ਜਿੱਥੇ ਵਧੀਆ ਕੰਮ ਹੁੰਦਾ ਉਹ ਸਭ ਤੋਂ ਬੈਸਟ ਹੀ ਹੁੰਦਾ। ਸਾਊਥ ਦਾ ਇੱਕ ਪਲੱਸ ਪੁਆਇੰਟ ਇਹ ਹੈ ਕਿ ਉਹ ਕੁਇਕ ਹੈ, ਮਤਲਬ ਕਿ ਉਹ ਜ਼ਿਆਦਾ ਅ, ਤੁਹਾਡਾ ਟਾਈਮ ਖਰਾਬ ਨਹੀਂ ਕਰਦਾ, ਉਹ ਕੁਇਕ ਹੈ, ਹਰ ਇੱਕ ਚੀਜ਼ ਦੇ ਵਿੱਚ ਕੁਇਕ ਹੈ।
ਜੀ।
ਉਹਨਾਂ ਦੀ ਜਿਹੜੀ ਵੀ ਪ੍ਰੋਡਕਸ਼ਨ ਲਾ ਲਓ ਜਾਂ ਤੁਸੀਂ ਕੁਝ ਵੀ ਬਿਹਾਈਂਡ ਕੈਮਰਾ ਲਗਾ ਲਓ, ਹਰ ਇੱਕ ਚੀਜ਼ ਕੁਇਕ ਹੈ ਉਹਨਾਂ ਦੀ।
ਇੱਕ ਅਹ, ਕਾਫੀ ਅਹ, ਸੁਣਨ ਚ ਆਉਂਦਾ ਤੇ ਕਾਫੀ ਲੋਕ ਦੱਸਦੇ ਵੀ ਆ ਜਿਹੜੇ ਤੁਹਾਡੀ ਲਾਈਨ ਦੇ ਨਾਲ ਜੁੜੇ ਆ ਕਿ ਸਾਊਥ ਇੰਡੀਅਨ ਸਟਾਰ ਕਾਫੀ ਮਤਲਬ ਆਪਣੀ ਮਿੱਟੀ ਨਾਲ ਜੁੜੇ ਰਹਿੰਦੇ। ਉੱਥੇ ਹੀ ਬਾਲੀਵੁੱਡ ਜੇ ਆਪਾਂ ਗੱਲ ਕਰੀਏ, ਇਹਨਾਂ ਦਾ ਜਿਹੜਾ ਆ ਮਤਲਬ ਜਿਹੜਾ ਐਟੀਟਿਊਡ ਕਾਫੀ ਅਪ ਰਹਿੰਦਾ ਹੈ ਇਹਦੇ ਬਾਰੇ?
ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ। ਜਿਹੜੇ ਸਾਊਥ ਇੰਡਸਟਰੀ ਦੇ ਲੋਕ ਨੇ ਉਹ ਬਹੁਤ ਜ਼ਿਆਦਾ ਆਪਣੇ ਰੂਟਸ ਦੇ ਨਾਲ ਅਟੈਚਡ ਨੇ, ਕਿਉਂਕਿ ਉਹ ਆਪਣੇ ਰੂਟਸ ਤੋਂ ਬਾਹਰ ਜਾਂਦੇ ਹੀ ਨਹੀਂ।
ਜੀ
ਇਵਨ ਟੂ ਉਹਨਾਂ ਦਾ ਜਿਹੜਾ ਤਰੀਕਾ ਆ ਗੱਲ ਕਰਨ ਦਾ, ਤੁਹਾਡੇ ਨਾਲ ਪੇਸ਼ ਹੋਣ ਦਾ, ਉਹ ਵੀ ਬਹੁਤ ਨਾਈਸ ਹੈ। ਦੇਖੋ, ਚੰਗੇ ਮਾੜੇ ਹਰ ਜਗ੍ਹਾ ਹੁੰਦੇ ਆ, ਹੈਨਾ?
ਜੀ ਜੀ।
ਲੇਕਿਨ ਇਹ ਹੈ ਕਿ ਉਹਨਾਂ ਦਾ ਇੱਕ ਜੋ ਪਲ- ਜੋ ਅਸੀਂ ਭੁੱਲ ਚੁੱਕੇ ਆ ਬੇਸਿਕਲੀ, ਉਹ ਆਪਣੀ ਫੈਮਿਲੀ ਦੇ ਨਾਲ ਬਹੁਤ ਜੁੜੇ, ਆਪਣੇ ਰੂਟਸ ਦੇ ਨਾਲ ਬਹੁਤ ਜੁੜੇ ਆ, ਆਪਣੇ ਉਸ ਕਲਚਰ ਨੂੰ ਲੈ ਕੇ ਬਹੁਤ ਜ਼ਿਆਦਾ ਪੋਜੈਸਿਵ ਵੀ ਹੁੰਦੇ ਨੇ। ਮੈਂ ਦੇਖਿਆ ਹੋਇਆ, ਆਬਸੈਸਡ ਵੀ ਹੁੰਦੇ ਆ। ਬਟ ਇਹ ਚੀਜ਼ ਸਾਡੇ ਇੱਥੇ ਖਤਮ ਹੋ ਗਈ ਹੈ ਨਾਰਥ ਸਾਈਡ ਤੇ।
ਪੰਜਾਬੀ ਇੰਡਸਟਰੀ
ਪੰਜਾਬੀ ਇੰਡਸਟਰੀ, ਹੁਣ ਆਪਾਂ ਕੀ ਕਹੀਏ, ਪੰਜਾਬ ਇੰਡਸਟਰੀ ਦਾ ਗਰੋ ਤਾਂ ਹੋ ਰਹੀ ਹੈ, ਬਟ ਜਿੱਦਾਂ ਗਰੋ ਹੋਣੀ ਚਾਹੀਦੀ ਹੈ ਉਦਾਂ ਨਹੀਂ ਗਰੋ ਹੋ ਰਹੀ।
ਤੁਹਾਡੇ ਆਉਣ ਵਾਲੇ ਪਲਾਨ?
ਮੇਰੇ ਆਉਣ ਵਾਲੇ ਪਲਾਨ ਦੇਖੋ ਜੀ, ਹੁਣ ਪਿਛਲੇ ਤਿੰਨ ਚਾਰ ਸਾਲਾਂ ਤੋਂ ਮੈਂ ਫਰੰਟ ਆਫ ਕੈਮਰਾ ਆਈ ਹੋਈ ਹਾਂ ਤੇ ਮੈਂ ਐਜ਼ ਐਨ ਐਕਟਰ ਵੀ ਕੰਮ ਕਰ ਰਹੀ ਹਾਂ ਹੁਣ, ਤੇ ਨਾਲ ਹੀ ਨਾਲ ਮੈਂ ਡਾਇਰੈਕਸ਼ਨ ਦਾ ਕੰਮ ਵੀ ਫੇਰ ਤੋਂ ਕਰ ਰਹੀ ਹਾਂ। ਬਟ ਹੁਣ ਫਰਕ ਸਿਰਫ ਇੰਨਾ ਹੈ ਕਿ ਹੁਣ ਜਿਹੜੇ ਡਾਇਰੈਕਸ਼ਨ ਕਰੂੰਗੀ, ਆਪਣੇ ਕਨਸੈਪਟ ਜਾਂ ਜੋ ਵੀ ਫਿਲਮਸ ਕਰਨ ਲੱਗੀ ਹਾਂ ਜਾਂ ਗਾਣੇ ਕਰਨ ਲੱਗੀ, ਆਪਣੇ ਆਪ ਨੂੰ ਵੀ ਅੱਗੇ ਲੈ ਕੇ ਆਵਾਂਗੀ। ਸੋ ਹੁਣ ਆ ਰਿਹਾ, ਵੈਬ ਸੀਰੀਜ਼ ਵੀ ਆ ਰਹੀ ਹੈ, ਇੱਕ ਫਿਲਮ ਵੀ ਆ ਰਹੀ ਹੈ, ਸ਼ਾਰਟ ਫਿਲਮਸ ਕਾਫੀ ਕਰ ਰਹੀ ਹਾਂ। ਦਰਿਆ।
ਬਲਦੇ ਦਰਿਆ।
ਹਾਂਜੀ, ਪੰਜਾਬੀ ਬਲਦੇ ਦਰਿਆ।
ਕਿੱਦਾਂ ਦਾ ਤੁਹਾਨੂੰ ਉਹਦਾ ਰਿਸਪੌਂਸ ਮਿਲਿਆ ਆਡੀਅੰਸ ਦਾ?
ਨਹੀਂ, ਬਹੁਤ ਵਧੀਆ ਮਿਲਿਆ। ਮਤਲਬ ਕਿ ਕਾਫੀ ਲੋਕ ਜਿਹੜੇ ਮੇਰੇ ਆਪਣੇ ਨੇ, ਜਿਹੜੇ ਮੈਨੂੰ ਜਾਣਦੇ ਨੇ, ਕਾਫੀ ਖੁਸ਼ ਸੀਗੇ ਕਿ ਹਾਂ, ਮੈਂ ਫਰੰਟ ਆਫ ਕੈਮਰਾ ਆਈ ਹੋਈ ਹਾਂ, ਕਿਉਂਕਿ ਮੈਨੂੰ ਬਹੁਤ ਪਹਿਲਾਂ ਤੋਂ ਕਿਹਾ ਗਿਆ ਸੀਗਾ, ਜਦੋਂ ਮੈਂ ਐਜ਼ ਅ ਡਾਇਰੈਕਟਰ ਕੰਮ ਕਰ ਰਹੀ ਹਾਂ ਤੇ ਕਰ ਰਹੀ ਸੀ, ਉਦੋਂ ਵੀ ਉਹ ਮੈਨੂੰ ਇਹੀ ਪੁਸ਼ ਕਰਦੇ ਹੁੰਦੇ ਸੀ ਕਿ ਮੈਮ, ਇੱਕ ਵਾਰੀ ਤੁਸੀਂ ਵੀ ਫਰੰਟ ਆਫ ਕੈਮਰਾ ਆਓ। ਲੇਕਿਨ ਉਸ ਟਾਈਮ ਮੇਰਾ ਫੋਕਸ ਸਿਰਫ ਡਾਇਰੈਕਸ਼ਨ 'ਚ ਰਹਿੰਦਾ ਸੀ, ਬਟ ਮੈਂ ਕਦੀ ਉਹ ਐਕਸਪੀਰੀਅੰਸ ਨਹੀਂ ਲੈ ਪਾਈ ਕਿ ਬਹੁਤ ਲੋਕ ਨੇ, ਬਹੁਤ ਡਾਇਰੈਕਟਰ ਆ ਜਿਹੜੇ ਹੁਣ ਅਪ ਫਰੰਟ ਆਫ ਕੈਮਰਾ ਆ ਰਹੇ ਨੇ, ਪਹਿਲਾਂ ਵੀ ਜਿੱਦਾਂ ਸੁਭਾਸ਼ ਘਾਈ ਜੀ ਵਗੈਰਾ ਸਾਰੇ ਆਪਣੀ ਅਪੀਅਰੈਂਸ ਦਿੰਦੇ ਹੀ ਰਹਿੰਦੇ ਆ। ਬਟ ਮੈਨੂੰ ਪਤਾ ਨਹੀਂ ਕਿਉਂ ਇਦਾਂ ਲੱਗਦਾ ਸੀ ਕਿ ਸ਼ਾਇਦ ਮੈਂ ਇੱਕ ਚੀਜ਼ ਤੇ ਫੋਕਸਡ ਸਹੀ ਰਹਿੰਦੀ ਆ। ਬਟ ਹੁਣ ਜਦ ਦਾ ਮੈਂ ਐਕਟਿੰਗ ਲਾਈਨ 'ਚ ਆਈ ਆ ਤੇ ਨਾਲ ਹੀ ਡਾਇਰੈਕਸ਼ਨ ਕਰ ਰਹੀ ਹਾਂ, ਹੁਣ ਮੈਨੂੰ ਥੋੜਾ ਸਮਝ ਆ ਗਿਆ ਕਿ ਨਹੀਂ, I can carry both of them.
ਜਿਹੜਾ ਮੈਮ ਤੁਹਾਡਾ ਗੈਪ ਪਿਆ ਪਿਛਲੇ ਦੋ ਤਿੰਨ ਸਾਲ ਦਾ, ਕੀ ਰੀਜ਼ਨ ਸੀ ਉਹਦਾ?
ਹਾਂਜੀ ਹਾਂਜੀ ਆ ਇਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ, ਗੈਪ ਇਨ ਦਾ ਸੈਂਸ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਲਾਈਫ ਦੇ ਵਿੱਚ ਨਹੀਂ ਸਮਝ ਆਉਂਦੀਆਂ, because when you have got multiple pressure and you can not handle anything, ਉਸ ਟਾਈਮ ਕੀ ਹੁੰਦਾ, ਤੁਹਾਨੂੰ ਕੁਝ ਸਮਝ ਹੀ ਨਹੀਂ ਆਉਂਦਾ।
ਪ੍ਰੈਸ਼ਰ ਕਿਸ ਚੀਜ਼ ਦਾ ਮੈਮ, ਇੰਡਸਟਰੀ ਦਾ ਸੀ ਜਾਂ ਫੈਮਿਲੀ ਦਾ?
ਨਹੀਂ, ਇੰਡਸਟਰੀ ਦਾ। ਫੈਮਿਲੀ ਦਾ ਤਾਂ ਮੈਨੂੰ ਕਦੀ ਪ੍ਰੈਸ਼ਰ ਨਹੀਂ ਆਇਆ।
ਫੈਮਿਲੀ ਦਾ ਸਪੋਰਟ ਕਿੱਦਾਂ ਦਾ?
ਫੈਮਿਲੀ ਦਾ ਸਪੋਰਟ ਮੇਰਾ ਬਹੁਤ ਅੱਛਾ ਹੈ, because ਉਹਨਾਂ ਨੇ ਕਦੀ ਮੈਨੂੰ ਅਹ, ਇਹ ਨਹੀਂ ਕਿਹਾ ਕਿ ਤੂੰ ਕਿਉਂ ਹੈਗੀ ਇਸ ਇੰਡਸਟਰੀ 'ਚ, ਕਾਦੇ ਵਾਸਤੇ। ਇਨਫੈਕਟ ਉਹਨਾਂ ਨੇ ਸਪੋਰਟ ਹੀ ਕੀਤਾ ਹੈ। ਉਹ ਇੱਥੋਂ ਵੀ ਵਿਚਾਰੇ ਮੇਰਾ ਸਾਥ ਦੇ ਦਿੰਦੇ ਸੀ ਕਿ ਜਦੋਂ ਮੈਂ ਕੰਮ ਕਰਕੇ ਆਉਣਾ, ਮੈਨੂੰ ਪੇਮੈਂਟ ਨਹੀਂ ਮਿਲਣੀ, ਉਹਨਾਂ ਨੇ ਤਾਂ ਵੀ ਕਹਿਣਾ, ਚੱਲ ਠੀਕ ਹੈ, ਕੋਈ ਨਹੀਂ, ਕੈਰੀ ਔਨ, ਹੈ ਨਾ। ਫੈਮਿਲੀ ਦੀ ਫੁੱਲ ਸਪੋਰਟ ਰਹੀ ਹੈ ਮੈਨੂੰ ਜੀ।
ਜਿਹੜੀ ਤੁਹਾਡੇ ਤੁਹਾਨੂੰ ਚਾਹਣ ਵਾਲੇ ਤੁਹਾਡੇ ਦਰਸ਼ਕ, ਜਿਹੜੇ ਤੁਹਾਨੂੰ ਪਸੰਦ ਕਰਦੇ ਆ, ਉਹਨਾਂ ਨੂੰ ਤੁਸੀਂ ਆਪਣੇ ਨੂੰ ਕੀ ਮੈਸੇਜ ਦੇਣਾ?
ਹਾਂਜੀ। ਜਿਹੜੇ ਮੈਨੂੰ ਚਾਹੁੰਦੇ ਨੇ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕੋਈ ਵੀ ਪ੍ਰੋਫੈਸ਼ਨ ਜਦੋਂ ਚੂਜ਼ ਕਰਦੇ ਹੋ, ਤੁਸੀਂ ਕੋਸ਼ਿਸ਼ ਕਰੋ ਕਿ ਉਸ ਪ੍ਰੋਫੈਸ਼ਨ, ਬੇਸਿਕਲੀ ਪੈਸ਼ਨ ਹੁੰਦਾ ਹੈ, ਜਦੋਂ ਪੈਸ਼ਨ ਨੂੰ ਫੋਲੋ ਕਰਦੇ ਹਾਂ ਆਪਾਂ, ਤੇ ਪੈਸ਼ਨ ਨੂੰ ਫੋਲੋ ਕਰਨ ਦੇ ਵਿੱਚ ਤੁਹਾਨੂੰ ਅਪਸ ਐਂਡ ਡਾਊਨਸ ਬਹੁਤ ਆਉਣੇ ਨੇ, ਕਦੀ ਕਦੀ ਬਹੁਤ ਗੰਦੇ ਐਕਸਪੀਰੀਅੰਸ ਹੋਣੇ ਨੇ ਤੁਹਾਡੀ ਲਾਈਫ 'ਚ ਕਿ ਤੁਸੀਂ ਖੁਦ ਵੀ ਇਸ ਉਹ ਲੱਗਣ ਲੱਗ ਪਊਗਾ ਕਿ ਨਹੀਂ ਯਾਰ, ਮੈਂ ਛੱਡ ਹੀ ਦਵਾਂ ਆਪਣਾ ਪੈਸ਼ਨ। ਬਟ ਬਿਲੀਵ ਮੀ, ਉਹ ਪੈਸ਼ਨ ਤੁਹਾਨੂੰ ਪੋਜ਼ਿਟਿਵ ਸਾਈਡ ਤੇ ਵੀ ਲੈ ਕੇ ਜਾਂਦਾ ਹੈ। ਉਸ ਪੈਸ਼ਨ ਨੂੰ ਨਾ ਕਦੀ ਛੱਡੋ। ਸਿਰਫ ਆ ਥੋੜੇ ਬਹੁਤੇ ਜਿਹੜੇ ਰੋੜੇ ਆਉਂਦੇ ਆ, ਇਹਨਾਂ ਤੋਂ ਡਰ ਕੇ ਤੁਸੀਂ ਕਦੀ ਵੀ ਆਪਣੇ ਪੈਸ਼ਨ ਨੂੰ ਪਿੱਛੇ ਨਾ ਕਰੋ।
ਰੋੜੇ ਕਿਸ ਚੀਜ਼ ਨੂੰ ਕਰੇ ਜਿਹੜੇ ਕਿ ਐਜ਼ ਲੇਡੀਜ਼ ਤੁਹਾਨੂੰ ਕਾਫੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ। ਅਹ ਮਤਲਬ ਜਿੰਨੀ ਵੀ ਲੇਡੀਜ਼ ਹੈ, ਅਹ ਸੁਣਨਾ ਚਾਹੁੰਦਾ ਵੀ ਕਿ ਅੱਜ ਅਹ ਕਾਫੀ ਹੀਰੋਇਨਸ ਵੀ ਹਿੰਦੀ ਇੰਡਸਟਰੀ ਵਾਲੇ ਕਹਿੰਦੇ ਵੀ ਮਤਲਬ ਸਾਨੂੰ ਇਹਨਾਂ ਚੀਜ਼ਾਂ ਦਾ, ਇਹ ਚੀਜ਼ਾਂ ਫੇਸ ਕਰਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਕੀ ਇਹੀ ਕਾਰਨ ਤਾਂ ਨਹੀਂ ਸੀਗਾ?
ਨਹੀਂ, ਮੈਂ ਦੇਖੋ ਜੀ, ਮੈਂ ਦੋਨੋਂ ਪਹਿਲੂ ਲੈ ਕੇ ਚੱਲਦੀ ਹਾਂ। ਮੈਂ ਨੈਗੇਟਿਵ ਵੀ ਲੈ ਕੇ ਚੱਲਦੀ, ਪੋਜ਼ਿਟਿਵ ਵੀ ਲੈ ਕੇ ਜਾਂਦੀ ਹਾਂ।
ਜੀ
ਹੁਣ ਜਿਹੜੇ ਲੇਡੀਜ਼ ਕਹਿੰਦੇ ਨੇ ਕਿ ਸਾਨੂੰ ਇਹ ਸਭ ਫੇਸ ਕਰਨਾ ਪਿਆ, ਸਭ ਕੁਝ ਆ, ਮੈਂ ਵੀ ਫੇਸ ਕੀਤਾ। ਮੈਂ ਇਹ ਨਹੀਂ ਕਹਿੰਦੀ ਕਿ ਮੈਂ ਨਹੀਂ ਫੇਸ ਕੀਤਾ, ਬਟ ਮੈਂ ਹਮੇਸ਼ਾ ਨਾ ਕਿਹਾ ਉੱਥੇ, ਕਿਉਂਕਿ ਜਦੋਂ ਅਸੀਂ ਨਾ ਕਹਿਣਾ ਸਿੱਖ ਜਾਂਦੇ ਆ ਨਾ, ਕੋਈ ਕਿਸੇ ਦੀ ਕਿਸੇ ਦੀ ਮਜਾਲ ਨਹੀਂ ਕਿ ਕੋਈ ਸਾਨੂੰ ਇਦਾਂ ਦੀ ਹਰਕਤ ਵੀ ਕਰ ਸਕੇ ਜਾਂ ਕੁਝ ਹੈ।
ਜੀ
ਹਾਂ, ਜਿਹੜੀ ਲੇਡੀਜ਼ ਨਹੀਂ ਕਰ ਪਾ ਰਹੀਆਂ, ਜਿਹੜੀ ਕੁੜੀਆਂ ਨਹੀਂ ਨਾ ਕਰਦੀਆਂ, ਉਹ ਆਪਣੇ ਵਿਊ ਚ, ਮਤਲਬ ਜੋ ਉਹਨਾਂ ਦਾ ਇੱਕ ਐਕਸਪੀਰੀਅੰਸ, ਜੋ ਉਹਨਾਂ ਨੂੰ ਬੋਲਿਆ ਜਾਂਦਾ, ਜੋ ਉਹਨਾਂ ਨੂੰ ਕਨਵਿੰਸ ਕੀਤਾ ਜਾਂਦਾ ਆ, ਉਹ ਫਿਰ ਉਹ ਸੋਚਦੇ ਕਿ ਜੇ ਅਸੀਂ ਨਾ ਕਰਾਂਗੇ ਸਾਨੂੰ ਪ੍ਰੋਜੈਕਟ ਨਹੀਂ ਮਿਲਣੇ ਤੇ ਸ਼ਾਇਦ ਸਾਡਾ ਨਾਮ ਵੀ ਆਊਟ ਕਰ ਦੇਣਗੇ, ਸਾਨੂੰ ਟੋਟਲੀ ਇੰਡਸਟਰੀ ਤੋਂ ਬਾਹਰ ਕਰ ਦੇਣਗੇ।
ਜੀ ਬਿਲਕੁਲ।
ਮੈਂ ਕਹਿੰਦੀ ਕਿਸੇ ਦੀ ਵੀ ਰੋਜ਼ੀ ਰੋਟੀ ਕੋਈ ਲੈ ਕੇ ਨਹੀਂ ਜਾ ਸਕਦਾ। ਤੁਹਾਡੀ ਕਿਸਮਤ ਦਾ ਲਿਖਿਆ ਹੋਇਆ ਤੁਹਾਨੂੰ ਅਕਸਰ ਮਿਲਦਾ ਹੈ, ਉਹ ਭਾਵੇਂ ਤੁਹਾਨੂੰ ਹੁਣ ਮਿਲੇ ਜਾਂ ਦੇਰ ਨਾਲ ਮਿਲੇ, ਪਰ ਮਿਲਦਾ ਜ਼ਰੂਰ ਹੈ। ਲੇਕਿਨ ਇੱਕ ਜਿਹੜੀ ਸਕੂਨ ਦੀ ਨੀਂਦ ਆਉਣਾ, ਉਹ ਮਿਲਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਅੱਜ ਨਾ ਕਹਿ ਦਿੱਤੀ ਹੈ, ਤੁਹਾਨੂੰ ਪਤਾ ਕਿ ਉਹ ਪ੍ਰੋਜੈਕਟ ਬਹੁਤ ਵੱਡਾ ਹੈ, ਬਟ ਉਹਦੇ ਵਿੱਚ ਕੁਝ ਟਰਮਸ ਐਂਡ ਕੰਡੀਸ਼ਨਸ ਨੇ, ਲੇਕਿਨ ਜੇ ਉਹਨੂੰ ਤੁਸੀਂ ਨਾ ਕਹਿ ਦਿੱਤਾ ਹੈ, ਉਹ ਸਿਰਫ ਉਸ ਟਰਮਸ ਐਂਡ ਕੰਡੀਸ਼ਨਸ ਕਰਕੇ ਨਾ ਕੀਤਾ, ਬਿਲੀਵ ਮੀ, ਤੁਹਾਨੂੰ ਬਹੁਤ ਅੱਛੀ ਓਪਰਚੁਨਿਟੀ ਆਏਗੀ।
ਜੀ ਜੀ ਪਰ ਤੁਸੀਂ ਕਿੱਦਾਂ ਦੇਖਦੇ ਹੋ ਪਿੱਛੇ ਜੇ ਜਿਹੜਾ ਇੱਕ ਡਾਕਟਰ ਨਾਲ ਰੇਪ ਹੋਇਆ, ਉਸ ਚੀਜ਼ ਨੂੰ? ਕਿਉਂਕਿ ਇਹ ਗੱਲ ਕਰਨੀ ਨਹੀਂ ਚਾਹੀਦੀ, ਪਰ ਐਜ਼ ਏ ਲੇਡੀਜ਼ ਹੁੰਦੇ ਤੁਹਾਡਾ ਮੇਰਾ ਫਰਜ਼ ਸੀਗਾ ਵੀ ਤੁਹਾਡੇ ਨਾਲ ਗੱਲ ਕਰਾਂ ਔਰ ਇਸ ਚੀਜ਼ ਨੂੰ ਅਹ, ਤੁਸੀਂ, ਕਿਉਂਕਿ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਲੇਡੀਜ਼ ਨੂੰ ਕਾਫੀ ਨੂੰ, ਅਹ, ਤੁਹਾਨੂੰ ਕੁਝ ਤੁਹਾਨੂੰ ਕਾਫੀ ਜਿਹੜੇ ਤੁਹਾਨੂੰ ਆਪਣਾ ਆਈਡਲ ਵੀ ਮੰਨਦੇ ਆ, ਠੀਕ ਹੈ, ਫਰਜ਼ ਵੀ ਜਿਹੜਾ ਪਿੱਛੇ ਇੱਕ ਰੇਪ ਹੋਇਆ, ਇਕੱਲਾ ਕ- ਸਾਡੇ ਮਤਲਬ ਲੇਡੀਜ਼ ਦੇ ਉੱਪਰ ਹੀ ਡਿਪੈਂਡ ਹੈ ਕਿ ਮਤਲਬ ਜਿਹੜੇ ਜੈਂਟਸ ਵੀ ਉਹਨਾਂ ਨੂੰ ਵੀ ਮਤਲਬ ਅਹ, ਕੁਝ ਚਾਹੀਦਾ ਆਪਣੀ ਰਿਸਪੌਂਸਿਬਿਲਟੀ?
ਜੀ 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 ਦੇਖੋ ਜੀ, ਮੌਮਿਤਾ ਦੇਵਨਾਥ ਦਾ ਜੋ ਉਹਨਾਂ ਦੇ ਨਾਲ ਹੋਇਆ, ਉਹ ਬਹੁਤ ਹੀ ਬੁਰਾ ਹੋਇਆ ਹੈ। ਬਹੁਤ ਬੁਰਾ ਇਨ ਦਾ ਸੈਂਸ, ਮੈਂ ਕਹਿੰਦੀ ਆ ਆਪਣੇ ਜਿਹੜੇ ਪਿੱਛੇ ਰੇਪ ਕੇਸ ਹੋਇਆ, ਉਹ ਤੋਂ ਵੀ ਵੱਧ ਇੰਨਾ ਗੰਦਾ ਹੋਇਆ ਆ ਕਿ ਜਦੋਂ ਦੇਖਦੇ ਤੇ ਰੂਹ ਕੰਬ ਜਾਂਦੀ ਆ, ਹਨਾ। ਇਹ ਕੁਝ ਜਿਹੜੀਆਂ ਹੈਗੀਆਂ ਹਰਕਤਾਂ, ਇਹ ਸਾਡੀ ਸੁਸਾਇਟੀ ਵੀ ਇਹਦੇ 'ਚ ਜ਼ਿੰਮੇਵਾਰ ਹੁੰਦੀ ਆ, ਕਿਉਂਕਿ ਆਪਾਂ ਕਹਿ ਤਾਂ ਦਿੰਨੇ ਸਰਕਾਰਾਂ ਨੂੰ ਕਿ ਸਰਕਾਰ ਮਦਦ ਨਹੀਂ ਕਰਦੀ, ਸਰਕਾਰ ਆ ਨਹੀਂ ਕਰਦੀ।
ਜੀ
ਸਰਕਾਰ ਨੇ ਸਹੂਲਤ ਸਾਰੀ ਦਿੱਤੀ ਹੋਈ ਆ, ਲੇਕਿਨ ਸਾਡੀ ਸੁਸਾਇਟੀ ਇਦਾਂ ਦੀ ਆ, ਬਾਈ ਬੀਇੰਗ ਅ ਸਿਟੀਜ਼ਨ ਸਾਡਾ ਇੱਕ ਫਰਜ਼ ਬਣਦਾ ਕਿ ਅਸੀਂ ਉਸ ਚੀਜ਼ਾਂ ਨੂੰ ਫੋਲੋ ਕਰੀਏ। ਲੇਕਿਨ ਪ੍ਰੋਬਲਮ ਕੀ ਹੈ, ਅੰਡਰ ਦਾ ਟੇਬਲ ਇੰਨਾ ਚੱਲਦਾ ਹੈ ਕਿ ਤੁਸੀਂ ਕੀ ਫੋਲੋ ਕਰ ਲਓਗੇ। ਹੁਣ ਆ ਬੱਚੀ ਦਾ ਜਿਹੜਾ ਰੇਪ ਹੋਇਆ ਆ, ਮੈਨੂੰ ਇੱਕ ਹੋਰ ਚੀਜ਼ ਹੈ, social media is the biggest exploitations ਮੈਂ ਕਹਿ ਸਕਦੀ ਹਾਂ। ਹੁਣ ਕਈ ਲੋਕਾਂ ਦੇ ਇੰਟਰਵਿਊ ਆਉਂਦੇ ਆ, ਕਈ ਫੀਮੇਲਸ ਦੇ ਇੰਟਰਵਿਊ ਆਉਂਦੇ, ਕਈਆਂ ਦੇ ਪੋਡਕਾਸਟ ਆਉਂਦੇ ਆ, ਕਈ ਮੇਲਸ ਵੀ ਪੋਡਕਾਸਟ ਤੇ ਆਪਣਾ ਇੰਟਰਵਿਊ ਦਿੰਦੇ ਆ।
ਜੀ ਜੀ
ਉਹ ਬਹੁਤ ਬੋਲਦੇ, ਨੀਚੇ ਜਿਹੜੇ ਟ੍ਰੋਲਿੰਗ ਆਉਂਦੀ ਹੈ, ਜਿੱਥੇ ਕਮੈਂਟਸ ਆਉਂਦੇ ਆ, ਉਹ ਇੰਨੇ ਗੰਦੇ ਗੰਦੇ ਸ਼ਬਦ ਯੂਜ਼ ਕੀਤੇ ਹੁੰਦੇ ਆ ਨਾ। ਐਕਚੁਅਲ 'ਚ ਇਹ ਕਾਰਨ ਹੈ ਰੇਪ ਜਿਹੜਾ ਦੀ ਆ। ਸਾਡੀ ਸੁਸਾਇਟੀ ਨੇ, ਸਾਡੇ ਜਿਹੜੇ ਜਿੰਨੇ ਵੀ ਵੱਡੇ ਉੱਤੇ ਬੈਠੇ ਆ, ਉਹਨਾਂ ਨੇ ਇੰਨਾ ਉਲਝਾ ਦਿੱਤਾ ਹੈ ਨਾ, ਤੇ ਸੁਸਾਇਟੀ ਇਦਾਂ ਦੀ ਕਿ ਇੰਨੀ ਭੇਡ ਚਾਲ 'ਚ ਚੱਲੀ ਹੋਈ ਆ, ਜਿੱਥੇ ਬੋਲਦਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੌਮਿਤਾ ਦੇਵਨਾਥ, ਗੱਲ ਛੋਟੇ ਕੱਪੜਿਆਂ ਦੀ ਆਉਂਦੀ ਹੈ, ਮੌਮਿਤਾ ਦੇਵਨਾਥ ਨੇ ਕੀ ਛੋਟੇ ਕੱਪੜੇ ਪਾਏ ਸੀ? ਫੁੱਲ ਡਰੈਸਡ ਸੀ।
ਜੀ ਬਿਲਕੁਲ।
ਫਿਰ ਇੱਥੇ ਤੁਸੀਂ ਇਹ ਦੱਸ ਦਿਓ ਕਿ ਕੀ ਜ਼ਹਿਨੀਅਤ ਸੀਗੀ, ਕੀ ਸੋਚ ਸੀਗੀ ਉਹਨਾਂ ਬੰਦਿਆਂ ਦੀ? ਔਰ ਇੱਕ ਬੰਦੇ ਨੇ, ਕਹਿੰਦੇ ਨਾ ਪਹਿਲਾਂ ਅਹ, ਜਿਹੜੇ ਆਪਣਾ ਦਾਮਨੀ ਕੇਸ ਹੋਇਆ ਹਨਾ, ਕੁਝ ਲੋਕ ਕਹਿੰਦੇ ਆ ਕਿ ਕੀ ਚੇਂਜਸ ਆਏ। ਮੈਂ ਕਹਿੰਦੀ ਉਸ ਟਾਈਮ ਛੇ ਬੰਦੇ ਸੀਗੇ ਰੇਪ ਕਰਨ ਵਾਲੇ, ਇਸ ਟਾਈਮ ਉਸ ਤੋਂ ਵੱਧ ਆ। ਇਹ ਚੇਂਜ ਹੋਇਆ, ਮਤਲਬ ਕਿ ਬੰਦਿਆਂ 'ਚ ਮਲਟੀਪਲੀ ਜਿਹੜੇ ਪਲੱਸ ਹੋਏ ਨੇ ਕਿ ਕਿੰਨੇ ਲੋਕਾਂ ਨੇ ਰੇ- ਹਾਂ ਇਹ ਹਾਂਜੀ, ਇਹ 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 ਚੀਜ਼ਾਂ 'ਚ ਚੇਂਜਸ ਆਇਆ।
ਲਾਅ ਨੂੰ ਲੈ ਕੇ ਤੁਸੀਂ ਲਾਅ ਤੇ ਕਾਨੂੰਨ ਨੂੰ ਲੈ ਕੇ ਤੁਸੀਂ।
ਲਾਅ ਐਂਡ ਕਾਨੂੰਨ ਨੂੰ ਅਸੀਂ ਹੁਣ ਕੀ ਕਹੀਏ, ਤੁਸੀਂ ਦੱਸੋ? ਉਹ ਕਾਨੂੰਨ ਸਾਡੇ ਵਾਸਤੇ ਬਣਾ ਦਿੰਦੇ ਆ, ਲੇਕਿਨ ਸਾਡੀ ਪ੍ਰੋਬਲਮ ਕੀ ਹੈ ਕਿ ਅਸੀਂ ਹੁਣ ਜਿਹੜੀ ਤਾਂ ਪਾਕਟ ਭਰੀ ਹੈ, ਜਿਹੜਾ ਪਾਵਰ ਹੈ, with money they have power, ਉਹਨਾਂ ਵਾਸਤੇ ਤਾਂ ਕੋਈ ਟੈਨਸ਼ਨ ਨਹੀਂ ਹੈਗੀ। ਹੁਣ ਜਿਹੜਾ ਮਿਡਲ ਕਲਾਸ ਫੈਮਿਲੀ ਵਾਲਾ, ਦੇਖੋ ਦੋ ਬੰਦੇ ਸੇਫ ਨੇ, ਇੱਕ ਹੈ ਜਿਹੜਾ ਰਿਚ ਨੇ, ਇੱਕ ਹੈ ਜਿਹੜਾ ਸੜਕਾਂ ਤੇ ਸੌ- ਸੌਂਦਾ ਹੈ। ਇਹ ਦੋਨੋਂ ਸੇਫ ਨੇ ਕਿਉਂਕਿ ਇਹਨਾਂ ਦੋਨਾਂ ਨੂੰ ਕੋਈ ਮਤਲਬ ਨਹੀਂ ਹੈਗਾ।
ਜੀ।
ਫਸ ਜਾਂਦਾ ਆ ਮਿਡਲ ਕਲਾਸ ਫੈਮਿਲੀ ਵਾਲਾ, ਉਹ ਵਿਚਾਰਾ ਆਪਣੀ ਹੀ ਇੰਨੀਆਂ ਪ੍ਰੋਬਲਮਸ ਉਲਝਿਆ ਰਹਿੰਦਾ, ਘਰ ਦਾ ਰੈਂਟ ਜਾਂ ਜੋ ਵੀ ਜਿਹੜਾ ਰੈਂਟ ਤੇ ਰਹਿੰਦਾ ਆ ਜਾਂ ਜਿਹਨਾਂ ਦਾ ਆਪਣਾ ਆ, ਬੱਚਿਆਂ ਨੂੰ ਪਾਲਣਾ, ਸਕੂਲ ਦੀ ਫੀਸ। ਸਕੂਲਾਂ ਨੇ ਵੀ ਅੱਜਕੱਲ ਇੰਨਾ ਕੁਝ ਐਕਸਟਰਾ ਕਰ ਦਿੱਤਾ ਆ ਕਿ ਉਹਦੀ ਸੋਚ ਹੀ ਵਿਚਾਰਾ ਇੰਨਾ ਮਰ ਜਾਂਦਾ ਕਿ ਉਹ ਕਰੇ ਤੇ ਕੀ ਕਰੇ। ਔਰ ਜੇ ਉਹਨਾਂ ਨਾਲ ਕੁਝ ਹੁੰਦਾ ਆ ਤੇ ਕੋਈ ਨਹੀਂ ਸੁਣਦਾ ਉਹਨਾਂ ਦੀ। ਉਹ ਸੁਣਦਾ ਇਸ ਕਰਕੇ ਨਹੀਂ ਕਿਉਂਕਿ ਇੱਕ ਤਾਂ ਉਹਦੇ ਕੋਲ ਪਾਵਰ ਨਹੀਂ ਹੈਗੀ, ਦੂਸਰਾ ਇਹ ਹੈ ਕਿ ਜਦੋਂ ਗੱਲ ਕਰਦਾ ਤੇ ਉਹ ਦਬੋਚ ਲਿਆ ਜਾਂਦਾ ਜਾਂ ਪੈਸੇ ਦੇ ਦਿੱਤੇ ਜਾਂਦੇ ਕਿ ਆਪਣਾ ਮੂੰਹ ਬੰਦ ਕਰ ਲੈ ਬਈ, ਠੀਕ ਹੈ ਜੀ, ਮੂੰਹ ਬੰਦ ਕਰ ਲਓ, ਤੁਹਾਨੂੰ ਆ ਮਿਲ ਗਿਆ। ਹੁਣ ਤੁਸੀਂ ਦੱਸੋ, ਹੁਣ ਮੌਮਿਤਾ ਦੇਬਨਾਥ ਦੇ ਆਪਣੇ ਵਿਰਾਟ ਕੋਹਲੀ ਨੇ ਪੈਸੇ ਦਿੱਤੇ ਹੈ ਨਾ, I think ਦੋ ਕਰੋੜ ਦਿੱਤਾ, I am not sure about the ਡੇਢ ਦੋ ਕਰੋੜ ਦਿੱਤਾ।
ਜੀ। ਹਾਂਜੀ, ਕੁਛ ਅਮਾਉਂਟ ਦਿੱਤੀ ਹੈ।
ਹਾਂਜੀ, ਕੁਝ ਅਮਾਉਂਟ ਦਿੱਤੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਉਹ ਡੇਢ ਦੋ ਕਰੋੜ ਉਹਨਾਂ ਦੀ ਬੱਚੀ ਵਾਪਸ ਲੈ ਕੇ ਆ ਸਕਦਾ?
ਮੈਂ ਚਲੋ ਬੱਚੀ ਤੇ ਨਹੀਂ ਵਾਪਸ ਲੈ ਕੇ ਆ ਸਕਦਾ, ਜਿੱਦਾਂ ਹੁਣ ਆਪਾਂ ਇਹੀ ਚੀਜ਼, ਪਰ ਉਹਨਾਂ ਦੇ ਅਹ, ਉਹਨਾਂ ਨੂੰ ਕਾਫੀ ਉਹ ਚੀਜ਼ ਦਾ ਹੌਸਲਾ ਮਿਲ ਜਾਂਦਾ। ਇਹੀ ਚੀਜ਼ ਆਪਾਂ ਲੈ ਕੇ ਚੱਲਦੇ, ਜਿੱਦਾਂ ਕੈਂਡਲ ਮਾਰਚ ਜਿਹੜਾ ਰਾਤ ਨੂੰ ਲੋਕ ਕੱਢਣ ਲੱਗ ਪੈਂਦੇ ਆ, ਉਹ ਉਹਦੇ ਬਾਰੇ ਵੀ ਅਮ, ਅਸੀਂ ਆਪ ਖੁਦ ਸੋਚਦੇ ਹਾਂ ਜੀ, ਮੀਡੀਆ ਪਰਸਨ ਹੋ ਕੇ ਵੀ ਅਸੀਂ ਵੀ ਸੋਚਦੇ ਹਾਂ ਵੀ ਕੈਂਡਲ ਮਾਰਚ ਕੱਢਣ ਦਾ ਹੀ ਇਕੱਲਾ ਉਹਦਾ ਹੱਲ ਨਹੀਂ, ਉਹ ਉਹਦੀ ਫੈਮਿਲੀ ਨਾਲ ਜਾ ਕੇ ਖੜੇ ਹੋ, ਠੀਕ ਹੈ ਜੀ।
ਹਾਂਜੀ।
ਗਵਰਨਮੈਂਟ ਨੂੰ ਤੁਸੀਂ ਖੁਦ ਇੰਨਾ ਕੁ ਮਜਬੂਰ ਕਰ ਦਿਓ ਕਿ ਗਵਰਨਮੈਂਟ ਇੱਦਾਂ ਦੇ ਰੂਲਸ ਬਣਾਵੇ ਕਿ ਉਹ ਕਿਸੇ ਵੀ ਕੋਈ ਵੀ ਮਤਲਬ ਗਲਤ ਕੋਈ ਇੱਦਾਂ ਦਾ ਸੋਚ ਸੋਚ ਰੱਖ। ਗਲਫ ਗਲਫ ਕੰਟਰੀਜ਼ ਦੇ ਰੂਲਸ ਇੱਦਾਂ ਦੇ ਆ ਕਿ ਜਦੋਂ ਸਜ਼ਾ ਦਿੰਦੇ ਆ, ਉਹ ਸ਼ਰੇਆਮ ਦਿੰਦੇ ਆ, ਚੁਰਾਹੇ ਵਿੱਚ ਖੜਾ ਕਰਕੇ, ਚਾਹੇ ਕੋਈ ਮਰਡਰਸ ਆ, ਚਾਹੇ ਕੋਈ ਵੀ ਕਿੱਦਾਂ ਦਾ ਕ੍ਰਾਈਮ ਕੀਤਾ ਉਹਨੇ, ਉਹ ਚੁਰਾਹੇ ਵਿੱਚ ਜਿੱਦਾਂ ਦਾ ਉਹਨੇ ਕ੍ਰਾਈਮ ਕੀਤਾ ਉਸ ਹਿਸਾਬ ਨਾਲ ਸਜ਼ਾ ਦਿੰਦੇ। ਜੇ ਕਿਸੇ ਨੇ ਕੋਈ ਜਾਣ ਬੁੱਝ ਕੇ ਜਾਂ ਮਤਲਬ ਕੋਈ ਲੜਾਈ ਝਗੜੇ ਵਿੱਚ ਕੋਈ ਮਰਡਰ ਹੋ ਗਿਆ, ਉਹਨਾਂ ਨੂੰ ਉਹਦਾ ਉਹਨੂੰ ਗੋਲੀ ਮਾਰ ਦਿੰਦੇ ਆ ਜਾਂ ਕੋਈ, ਚਲੋ ਲਫ਼ਜ਼ ਯੂਜ਼ ਨਹੀਂ ਕਰਨਾ ਚਾਹੁੰਦਾ ਮੈਂ, ਪਰ ਇਹ ਜ਼ਰੂਰੀ ਹੈ ਜੀ, ਤੇ ਇੱਦਾਂ ਦੀ ਸਜ਼ਾ ਹੋਣੀ ਚਾਹੀਦੀ ਹੈ।
ਹਮ ਹਮ ਜੀ ਜੀ
ਤੁਸੀਂ ਇਹ ਚੀਜ਼ ਚਾਹੁੰਦੇ ਹੋ ਵੀ ਮਤਲਬ ਐਜ਼ ਏ ਲੇਡੀਜ਼ ਵੀ ਮਤਲਬ ਕਿ ਜਿਹੜੇ ਇੱਦਾਂ ਦੇ ਗਲਤ ਸੋਚਣ ਵਾਲੇ ਬੰਦੇ ਆ, ਉਹ ਸੋਚਣ ਤੋਂ ਪਹਿਲਾਂ ਹਜ਼ਾਰ ਵਾਰ, ਲੱਖ ਵਾਰ ਸੋਚਣ ਵੀ ਵੀ ਜੇ ਅਸੀਂ ਕੰਮ ਕਰਾਂਗੇ ਸਾਨੂੰ ਤੇ ਸਾਡੀ ਫੈਮਿਲੀ ਨੂੰ ਬਚ ਕਿੱਦਾਂ ਤੱਕ।
ਹਾਂਜੀ। ਬਿਲਕੁਲ ਜੀ, ਹਾਂਜੀ, ਮੈਂ ਵੀ ਜਿੱਦਾਂ ਓਮਾਨ ਚ ਪਲੀ ਬੜੀ ਆ, ਠੀਕ ਹੈ ਜੀ, ਤੇ ਸਾਨੂੰ ਉੱਥੋਂ ਦੇ ਰੂਲਸ ਪਤਾ ਆ, ਅਸੀਂ ਰੂਲਸ ਵੀ ਫੋਲੋ ਕਰਦੇ ਆ, ਠੀਕ ਹੈ ਨਾ।
ਜੀ।
ਇਹੀ ਚੀਜ਼ ਅਗਰ ਸਾਡੇ ਇੰਡੀਆ 'ਚ ਹੋ ਜਾਏ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਸਭ ਕੁਝ ਹੀ ਚੇਂਜ ਕਰ ਦਿਓ, ਲੇਕਿਨ ਐਟਲੀਸਟ ਆ ਰੇਪਿਸਟ ਵਾਲੀ ਸਰਕਾਰ ਨੂੰ ਬੇਨਤੀ ਹੈ, ਭਗਵੰਤ ਮਾਨ ਜੀ ਨੂੰ ਵੀ ਬੇਨਤੀ ਹੈ, ਪਲੀਜ਼ ਇਦਾਂ ਦਾ ਕੁਝ ਰੂਲ ਲਾਗੂ ਕਰ ਦਿਓ। ਜੇ ਪੂਰੀ ਇੰਡੀਆ 'ਚ ਨਹੀਂ, ਐਟਲੀਸਟ ਇੱਕ ਸਟੇਟ 'ਚ ਹੀ ਕਰ ਦਿਓ। ਤੇ ਕਿਉਂਕਿ ਦੇਖੋ, ਆਪਾਂ ਕਿਸੇ ਨੂੰ ਚੇਂਜ ਨਹੀਂ ਕਰ ਸਕਦੇ, ਪਰ ਸਾਡਾ ਇੱਕ ਕਦਮ ਜਿਹੜਾ ਚੁੱਕਣਾ ਆਪਾਂ ਇਦਾਂ ਦੇ ਇਦਾਂ ਦੇ ਹਾਲਾਤਾਂ ਦੇ, ਇਦਾਂ ਦੇ ਟੌਪਿਕ ਤੇ, ਉਹ ਸਾਰਿਆਂ ਨੂੰ ਚੇਂਜ ਕਰ ਦਿੰਦਾ ਹੈ।
ਇਹ ਚੀਜ਼ ਨੂੰ ਉਦਾਹਰਨ ਸੈਟਅਪ ਕਰਨਾ ਵੀ ਆਪਾਂ ਇੱਕ ਮਤਲਬ ਕਿ ਸਮਾਜ ਲਈ ਆਪਾਂ ਮੈਸੇਜ ਇੱਕ ਦੇ ਦਈਏ ਵੀ ਪੰਜਾਬ ਵਿੱਚ ਇੱਕ ਰੂਲਸ ਲਾਗੂ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਚਲੋ ਉਹ ਰੂਲਸ ਨੂੰ ਸੈਂਟਰ ਗਵਰਨਮੈਂਟ ਨੇ ਪਾਸ ਕਰਨਾ ਜਾਂ ਨਹੀਂ ਕਰਨਾ, ਉਹਦੀ ਉਹਨਾਂ ਦੀ ਮਰਜ਼ੀ, ਬਟ ਜੇ ਉਹ ਰੂਲਸ ਇੱਕ ਵਾਰੀ ਪਾਸ ਹੋ ਗਿਆ ਤੇ ਉਹ ਪੰਜਾਬ ਫਸਟ ਐਂਡ ਸਟੇਟ ਬਣ ਜਾਣਾ ਜੀ।
ਹਾਂਜੀ।
ਪੰਜਾਬ ਪੰਜਾਬ ਦੇ ਵਿੱਚ ਰੂਲਸ ਹੋ ਗਿਆ ਜਾਂ ਕਿਤੇ ਵੀ ਹੈ, ਐਜ਼ ਏ ਫॉर ਲੇਡੀਜ਼ ਤੁਸੀਂ ਮਤਲਬ ਇਹ ਚੀਜ਼ ਨੂੰ ਕਿੱਦਾਂ ਦੱਸ ਸਕਦੇ?
ਦੇਖੋ ਜੀ, ਜੇ ਅੱਜ ਤੁਸੀਂ ਇਦਾਂ ਦਾ ਰੂਲ ਨਹੀਂ ਕੰਡਕਟ ਕੀਤਾ, ਫਿਰ ਇਹ ਨਾ ਹੋਵੇ ਕੱਲ ਨੂੰ ਘਰ ਘਰ 'ਚ ਆਪਣਾ ਹਥਿਆਰ ਆਪੇ ਹੀ ਚੁੱਕਣੇ ਪੈ ਜਾਣ। ਜੇ ਇਦਾਂ ਦਾ ਮਾਹੌਲ ਤੁਸੀਂ ਨਹੀਂ ਚਾਹੁੰਦੇ ਹੋ ਤੇ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਪਲੀਜ਼, ਰਿਕੁਐਸਟ ਹੀ ਹੈ ਕਿ ਤੁਸੀਂ ਰੇਪਿਸਟ ਨੂੰ ਖਾਸ ਕਰਕੇ ਇਦਾਂ ਦੀ ਸਜ਼ਾ ਦਿਓ ਕਿ ਸਾਡੇ ਦੇਸ਼ 'ਚ ਕੋਈ ਵੀ ਕਿਸੇ ਦਾ ਰੇਪ ਇਵਨ ਤੋਂ ਜਿਹੜੀ ਸੋਚ ਵੀ ਹੈ ਨਾ, ਉਹ ਕਦੀ ਆਵੇ ਹੀ ਨਾ। ਕਿਉਂਕਿ ਬੱਚੇ ਸਾਰਿਆਂ ਦੇ ਨੇ, ਮੇਰੇ ਵੀ ਨੇ, ਤੁਹਾਡੇ ਵੀ ਨੇ, ਆਪਣੇ ਸਾਰਿਆਂ ਦੇ ਬੱਚੇ ਆ, ਵੱਡੇ ਛੋਟੇ ਜੋ ਵੀ ਆ, ਬਜ਼ੁਰਗ ਹੋ ਗਏ, ਛੋਟੇ ਬੱਚੇ ਹੋ ਗਏ, ਮੁੰਡੇ ਹੋ ਗਏ, ਕੁੜੀਆਂ ਹੋਵੇ, ਸੇਫ ਰੱਖੋ ਪਲੀਜ਼। ਔਰ ਸਾਡੀ ਸੁਸਾਇਟੀ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇੱਕ ਦੂਸਰੇ ਦਾ ਧਿਆਨ ਰੱਖੀਏ, ਕਿਉਂਕਿ ਮੇਨਲੀ ਕੀ ਹੁੰਦਾ ਹੈ ਕਿ ਅਸੀਂ ਆਪ ਹੀ ਇੱਕ ਦੂਸਰੇ ਦਾ ਧਿਆਨ ਨਹੀਂ ਰੱਖਦੇ। ਰੀਜ਼ਨ ਕੀ ਕਹਿ ਦਿੰਦੇ, ਉਹ ਮੇਰਾ ਬੱਚਾ ਥੋੜੀ ਨਾ ਹੈਗਾ। ਜਦ ਤੁਸੀਂ ਆਹੀ ਜ਼ਿੰਮੇਵਾਰੀ ਇੱਕ ਵਾਰੀ ਚੁੱਕ ਲਓਗੇ, ਨਹੀਂ ਜੀ ਕਿਸੇ ਦਾ ਬੱਚਾ ਹੈਗਾ ਆ, ਕੁਝ ਗਲਤ ਹੋ ਰਿਹਾ ਹੈ, ਤੁਹਾਡੇ ਇਰਦ ਗਿਰਦ ਲੱਗ ਰਿਹਾ, ਤੁਸੀਂ ਸੇਫ ਕਰੋ।
ਸੁਸਾਇਟੀ
ਇਹ ਤੁਹਾਡਾ ਇੱਕ ਸਟੈਪ ਬਹੁਤ ਕੁਝ ਕਰ ਸਕਦਾ ਹੈ। ਇਹ ਸੁਸਾਇਟੀ ਨੂੰ ਵੀ ਇੱਕ ਰਿਕੁਐਸਟ ਹੀ ਹੈ।
ਜਿਹੜੇ ਸੁਨੀਤਾ ਮੈਮ, ਇਹਨਾਂ ਨੇ ਬਹੁਤ ਵਧੀਆ ਮੈਸੇਜ ਵੀ ਦਿੱਤਾ ਹੈ ਔਰ ਇਹ ਬਹੁਤ ਵਧੀਆ ਨੇਚਰ ਦੇ ਮਾਲਕ ਨੇ। ਸੋ ਇਸੇ ਨਾਲ ਲੈਂਦੇ ਹਾਂ ਅਲਵਿਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।